ਸਤਿ ਸ੍ਰੀ ਅਕਾਲ। ਸਭ ਮਿਲੇਂਗੇ ਵਜੇ ਚਰਨ ਜੋ ਹੋਏ। ਤਿਨ ਕੇ ਹੇਤ, ਪੁਰਜਾ ਪੁਰਜਾ ਘਟ ਮਰੇ, ਕਬਹੂੰ ਨਾ ਛਾਡੇ ਖੇਤ।
ਕੀ ਹਾਲ ਚਾਲ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਾਂ ਵੀ ਪੂਰੇ ਘੈਂਟ ਆ। ਯਾਰ ਇਗਨੋਰ ਕਰਿਓ ਵਾਲਾਂ ਵੂਲਾਂ ਨੂੰ, ਮਤਲਬ ਕਿ ਕੰਮ ਕਾਰ ਕਰਕੇ ਤੇ ਹੁਣ ਤੁਹਾਨੂੰ ਪਤਾ ਠੰਡ ਦਾ ਮੌਸਮ ਆ ਤੇ ਜੁੱਲੇ ਵਿੱਚ ਉੱਠ ਕੇ ਆਪਾਂ ਬਾਹਰ ਆਏ ਆ ਤੇ ਸਾਰਾ ਕੰਮ ਕਾਰ ਹੋਇਆ ਸੀ। ਤੇ ਹੁਣ ਮਤਲਬ ਕਿ ਕਿਵੇਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਆ ਤੇ ਉਸ ਦੇ ਰਿਲੇਟਡ ਆਪਾਂ ਅੱਜ ਅਖੰਡ ਪਾਠ ਸਾਹਿਬ ਗੁਰਦੁਆਰਾ ਸਾਹਿਬ ਰੱਖਣੇ ਆ। ਤੇ ਐਤਕੀਂ ਆਪਾਂ ਆਪਦਾ ਟਰੈਕਟਰ ਲਾਉਣਾ, ਨਵਾਂ ਲਿਆਂਦਾ, ਚਲੋ ਤੁਹਾਨੂੰ ਉਹ ਵੀ ਵਿਖਾਵਾਂਗੇ। ਹੁਣ ਤੱਕ ਤੇ ਤੁਹਾਨੂੰ ਆਪਾਂ ਉਹ ਵਿਖਾਇਆ ਨਹੀਂ, ਉਹ ਵੀ ਤੁਹਾਨੂੰ ਅੱਜ ਵਿਖਾਵਾਂਗੇ। ਤੇ ਉਹ ਹੁਣ ਟਰਾਲਾ ਟਰੂਲਾ ਲਿਆਉਣਾ ਵਾ ਮਹਾਰਾਜ ਦੇ ਜਿੱਥੇ ਸਰੂਪ ਰੱਖਣੇ, ਵੇਖੋ ਗੱਡੀ ਦੇ ਵਿੱਚ ਰੱਖਦੇ ਆ ਜਾਂ ਟਰਾਲੇ 'ਚ ਰੱਖਦੇ ਆ। ਤੇ ਆਪਾਂ ਉਹ ਮਤਲਬ ਕਿ ਟਰੈਕਟਰ ਜਿਹੜਾ ਲਾਉਣਾ, ਉਹਦੀ ਤਿਆਰੀ ਕਰਦੇ ਆ, ਉਹਨੂੰ ਧੋਣੇ ਧਾਣੇ ਆ, ਟਰਾਲਾ ਟਰੂਲਾ ਧੋਣੇ ਆ, ਸਾਫ਼ ਕਰਦੇ ਆ ਤੇ ਲੈਣ ਜਾਂਦੇ ਆ ਟਰਾਲਾ, ਜਾਂ ਵੇਹਣੇ ਦੂਜੇ ਭਰਾ ਨੂੰ, ਉਹ ਲੈ ਕੇ ਆ ਜਾਂਦਾ ਕਿ ਜਾਂ ਕਿਵੇਂ, ਜਾਂ ਆਪਾਂ ਨੂੰ ਜਾਣਾ ਪਊਗਾ। ਤੇ ਓਨਾ ਚਿਰ ਆਪਾਂ ਇਹਨਾਂ ਡੰਗਰਾਂ ਦਾ ਕਾਰੋਬਾਰ ਆਪਣਾ ਕੰਮ ਕਾਰ ਕਰ ਲਈਏ, ਉਹਦਾ ਥੋੜ੍ਹਾ ਬਹੁਤਾ ਰਹਿ ਗਿਆ ਬਾਹਰ ਬੂਰ ਕਰਨ ਵਾਲੇ। ਇੱਕ ਯਾਰ ਥੋੜ੍ਹੀ ਥੋੜ੍ਹੀ ਨਾ ਵਾ ਵੀ ਬੜੀ ਵਗਦੀ ਆ, ਥੋੜ੍ਹਾ ਜਿਹਾ ਡਰ ਰਹਿੰਦਾ ਕਿਸੇ ਮੌਕੇ ਡੰਗਰ ਨਾ ਕੋਈ ਬਿਮਾਰ ਨਾ ਹੋ ਜੇ। ਕੱਲ੍ਹ ਹੀ ਅਜੇ ਇੱਕ ਨੂੰ ਬੁਖਾਰ ਹੋ ਗਿਆ ਤੇ ਉਹਨੂੰ ਫੇਰ ਇੰਜੈਕਸ਼ਨ ਇੰਜੂਕਸ਼ਨ ਲਾਏ। ਉਹ ਵੀ ਕੋਈ ਗੱਲ ਨਹੀਂ, ਬੰਦਾ ਠੀਕ ਵੀ ਕਰ ਲੈਂਦਾ, ਪਰ ਜਦੋਂ ਇੱਕ ਵਾਰੀ ਡੰਗਰ ਦੁੱਧ ਤੋਂ ਟੁੱਟ ਜਾਂਦਾ ਹੈ ਨਾ, ਉਹਨੂੰ ਉਠਾਉਣਾ ਬਹੁਤ ਔਖਾ ਹੋ ਜਾਂਦਾ। ਇਹ ਆਪਣੇ ਵੀਰ ਭਰਾ ਜਿਹੜਾ ਡੰਗਰਾਂ ਵਾਲਾ ਕੰਮ ਕਰਦਾ, ਉਹਨੂੰ ਪਤਾ ਹੀ ਹੋਊਗਾ ਇਹਨਾਂ ਚੀਜ਼ਾਂ ਬਾਰੇ। ਤੇ ਬਾਕੀ ਆਪਾਂ ਤੁਹਾਨੂੰ ਵਿਖਾਉਣੇ ਆ, ਲੈਣ ਜਾਂਦੇ ਆ ਟਰਾਲਾ ਤੇ ਸਾਰਾ ਜਿਵੇਂ ਜਿਵੇਂ ਅੱਗੇ ਜੋ ਕੁਝ ਹੁੰਦਾ ਐਕਟੀਵਿਟੀ ਤੁਹਾਨੂੰ ਵਿਖਾਉਂਦੇ ਰਹਾਂਗੇ। ਵੀਡੀਓ ਦੇ ਨਾਲ ਜੁੜ ਕੇ ਰਹੋ, ਮਿਲਦੇ ਆ ਥੋੜ੍ਹੇ ਚਿਰ ਤੱਕ। ਹਾਂ, ਤਿਆਰੀ ਆ। ਲਓ ਮਿੱਤਰੋ, ਪੱਠਿਆਂ ਦਾ ਆ ਗਿਆ ਟਾਈਮ, ਕਾਟਾ ਵਾਟਾ ਕਰ ਲਈਏ ਤੇ ਫਿਰ ਜਿਵੇਂ ਤੁਹਾਨੂੰ ਦੱਸਿਆ ਆਪਾਂ ਉੱਧਰ ਲੱਗੇ ਰਹਿਣਾ, ਉਹਦੇ ਜੇ ਆਇਆ ਨਹੀਂ, ਉਹਨਾਂ ਦੀ ਅਜੇ ਤੱਕ ਵੇਟ ਕਰੀ ਜਾਂਦੇ ਆ, ਉਹਦੇ ਅਜੇ ਤੱਕ ਆਏ ਨਹੀਂ ਆ। ਤੇ ਓਨਾ ਚਿਰ ਆਪਾਂ ਆਪਦਾ ਜਿਹੜਾ ਕੰਮ ਆ ਭਾਈ ਨਿੱਜੀ ਜਿਹਦੇ ਸਿਰ ਤੋਂ ਆਪਾਂ ਆਪਦਾ ਚਲਾਉਣੇ ਆ, ਉਹ ਚੀਜ਼ ਆਪਾਂ ਕਰ ਲਈਏ, ਪੱਠੇ ਪੁੱਠੇ ਪਾ ਲਈਏ, ਵਿਹਲੇ ਹੋ ਜਾਈਏ ਐਨ, ਫਿਰ ਕੋਈ ਗੱਲ ਨਹੀਂ, ਫਿਰ ਭਾਵੇਂ 2-4 ਘੰਟੇ ਲੱਗ ਵੀ ਜਾਣ, ਫਿਰ ਉਹ ਆਪਾਂ ਨੂੰ ਨਹੀਂ ਕੋਈ ਟੈਨਸ਼ਨ। ਤੇ ਆਓ ਆਪਾਂ ਆਪਦਾ ਕੰਮ ਨਿਬੇੜ ਲਈਏ। ਲਓ ਵੀ ਮਿੱਤਰੋ, ਸ਼ਾਮਾਂ ਗਈਆਂ ਪੈ ਤੇ ਟਰਾਲਾ ਸਾਡਾ ਨਹੀਂ ਜੇ ਆਇਆ। ਡੀਕ ਡੂਕ ਕੇ ਆ ਘਰ ਕੇ ਲਿਆ ਆਪਾਂ ਨਹਾ। ਹੁਣ ਉਹਨੇ ਆਉਣਾ, ਹੁਣ ਉਹਨੇ ਕਹਿਣਾ ਟਰਾਲਾ ਧੋਈਏ ਤੇ ਮੈਂ ਆਖਣਾ ਆਪਾਂ ਨਹਾਤੇ ਆਂ ਤੇ ਆਪਾਂ ਚੱਲੇ ਬਾਬੇ ਦੇ। ਤੇ ਇਸ ਗੱਲੋਂ ਸਾਡੀ ਤੂੰ ਤੂੰ ਮੈਂ ਮੈਂ ਹੋਣੀ। ਤੇ ਮੇਰੇ ਮਾਮੇ ਦਾ ਮੁੰਡਾ ਵੀ ਨਹਾ ਕੇ ਰੈਡੀ ਹੋ ਗਿਆ।
ਆਈ ਨਾ ਸੁਰਤ?
ਆਈ ਕਿ ਨਾ ਸੁਰਤ, ਕਰ ਗੱਲ ਮੰਨਦਾ। ਐਦਾਂ ਆਉਂਦੀਆਂ ਹੁੰਦੀਆਂ ਸੁਰਤਾਂ ਦੇ। ਡੈਕ ਡੁੱਕ ਜਿਹਾ ਕਦੋਂ ਸੜਕ ਤੇ ਵੱਜਦਾ, ਮੈਨੂੰ ਹੁੰਦਾ ਵੀ ਟਰੈਕਟਰ ਤੁਰਿਆ ਆਉਂਦਾ, ਉਹ ਨਿਕਲਦਾ ਕੋਈ ਹੋਰ ਹੀ ਆ ਕੇ। ਹੈਂ, ਹੁਣ ਡੀਕ ਕਰਨ ਡਿਆ, ਆਂਦਾ ਆ ਗਿਆ, ਆ ਗਿਆ, ਆ ਗਿਆ। ਵੇਖੋ ਕਦੋਂ ਆ ਗਿਆ, ਡੀਕਣ ਡਿਆ ਵਾਂ, ਆਊਗਾ, ਠੀਕ ਆ। ਮੈਨੂੰ ਪਤਾ ਪੰਗਾ ਉਦੋਂ ਪੈਣਾ ਜਦੋਂ ਮੈਂ ਜਾਣਾ।
ایہہ اج دا نہیں، ایہہ نت دا پنگا۔
اوہ وی وکھاواں گے۔
اوہ وی وکھاواں گے، میں اودھر ویکھن دا شاید دیکھی جاوے۔ چلو باقی آؤن دو، اوہ پنچھی نال ملاؤنے آں۔ کوئی گل نہیں، ویٹ کرو، صبر کرو، کتھے سویر لنگھ گئی، اوتھے ہن وی لنگھ جانی، پر تسیں صبر کاہدا، ایہہ تے لگاتار ہی کم تریا جانا، پر کوئی گل نہیں۔ ویکھ صفائیاں، ویکھ صفائیاں، جا کے بڈھے نوں مل۔
سالیا مینوں پہلاں نہ گالاں کڈھن۔
فون نہیں چکیا توں اوہدا؟ فون نہیں چکن ڈیا۔
کیہڑا فون؟
تائے دا۔
بنا لا توں ویڈیو۔
بن گئی آ۔ فون نہیں چکیا۔
کنے فون؟
بھراوا، مینوں اوہ غصے ہون ڈیا۔
بنا توں ویڈیو۔
لو وی جیہڑی چیز دا ڈر سی اوہ ہوئی۔ ہن نہا نوہ لیا تے ہن جانا سی گردوارا صاحب۔ تے ہن چوبر اپنا ٹریکٹر لا کے تے گانہہ گیا۔ تے ہن ایہنوں وی دھونا جے۔ آہ ویکھو مٹ خانہ کنا کو۔ ایہہ ٹریکٹر وی دھون والے تے آپاں ریڈی ہو کے کھلوتے آں۔ تے ہن آپاں نوں وی اکلیاں نوں دھونا پینا۔ جوان آپ گھرے وی چلے گیا۔ چلو ویکھدے آں کی بندا، لاؤنے مورچہ۔ ایسے کبھی کبھی ہو جاتا ہے۔
سانوں تے لگدی اے بھئی ٹھنڈ تے اسیں تے پاسے ای کھلوتے ای۔
کی کریے، کرنا تے پینا۔ ہس کے کر لا، رو کے کر لا، پر گل غلط آ۔
نہیں، دغا دے گیا تینوں تیرا یار ماما، ڈک کے چل گیا، ٹرالا کہندا دھو لا۔
کوئی گل نئیں۔ ہن میں ایداں کہہ کے دل نوں دلاسا دے لینا، سیوا وا۔
ہاں، حوصلہ۔
چاہیدا وا۔ جدوں یار مار ہووے، اک بندہ سویر دا اڈیکدا ہووے، بعد چ اوہ بندہ لوے نہا، تے بعد چ آہ کم پے جائے تے کی کرنا چاہیدا ہوندا؟ گروا، سویر دا ٹرالا اڈیکن ڈیا، مٹی والا چک کے تے ہن گندا متھے ماریا، کلے نوں دھونا پین ڈیا۔ غلط گل آ نا؟ دیکھن ڈیا سویر دا۔
ہور بھا جی، ٹھیک ٹھاک ہو؟
سویر دا ڈیک ڈوک کے آ گیا ادھی رات۔
ہاں؟
بوکر ہن کتھے مارنی؟
ہن کی فائدہ بوکر دا؟
اوہناں نوں وی 28 تریک دا پچھیا میں تے تائے نے۔
لو بئی، منڈے نے کرتی سیوا یاری زوراں شوراں تے تیز۔
ਲੈ।
ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੇ ਤੁਹਾਨੂੰ ਪਤਾ ਹੀ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਹੈ ਕੱਲ੍ਹ। ਕੱਲ੍ਹ ਨਗਰ ਕੀਰਤਨ ਕੱਢਣਾ ਹੈ। ਤੇ ਆਹ ਵੇਖੋ, ਅਸੀਂ ਤਿਆਰੀਆਂ ਕਰਨੇ, ਵਿਖਾ ਦਿਓ ਜਮਾਂ ਪਰਸ ਚੱਕ ਕੇ।
ਕਿਉਂ ਸਾਰੇ ਮੁੰਡੇ ਨਾਲ ਆ, ਬੱਤੀ ਗਈ ਆ, ਵੇਟ ਅਸੀਂ ਕਰਨੇ ਆ, ਟਰੈਕਟਰ ਅਸੀਂ ਖਿਲਾਰਤਾ ਵਾ। ਇਹੋ ਹੀ ਕੁਛ ਆ, ਆਹ ਜੋਤ ਸਾਡਾ ਬੈਠਾ। ਸਤਿ ਸ੍ਰੀ ਅਕਾਲ। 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 ਸਭ ਮਿਲੇਂਗੇ ਵਜੇ ਚਰਨ ਜੋ ਹੋਏ। ਤਿਨ ਕੇ ਹੇਤ ਪੁਰਜਾ ਪੁਰਜਾ ਘਟ ਮਰੇ, ਕਬਹੂੰ ਨਾ ਛਾਡੇ ਖੇਤ। ਸਤਿ ਸ੍ਰੀ ਅਕਾਲ। ਪੂੜੀ ਛੋਲੇ ਜਿੰਦਾ। ਕਰ ਗੱਲ। ਰੁਕ ਜਾ।
ਚੱਲ ਦੱਸ।
ਲਓ ਮਿੱਤਰੋ, ਸਵੇਰ ਗਈ ਆ ਹੋ ਤੇ ਰਾਤ ਦਾ ਜਿੱਥੋਂ ਤੱਕ ਤੁਸੀਂ ਵਲੌਗ ਵੇਖਿਆ ਹੋਊਗਾ ਤਾਂ ਉਮੀਦ ਆ ਤੁਹਾਨੂੰ ਵਧੀਆ ਲੱਗਾ ਹੋਊਗਾ, ਕਿਉਂਕਿ ਰਾਤੀ ਹੋ ਗਏ ਹਾਂ ਲੇਟ। ਤੁਹਾਡੇ ਸਾਹਮਣੇ ਟਰਾਲਾ ਟਰੂਲਾ ਧੋਣ ਦਾ ਹਾਂ, ਸ਼ਾਇਦ ਟਰੈਕਟਰ ਧੋਣਾ ਵਾ, ਇਹ ਜਾ ਕੇ ਮੈਂ ਧੋਣਾ ਵਾ। ਉਹ ਰਾਤੀ ਫਿਰ ਲਾਈਟ ਚਲੇ ਗਈ ਤੇ ਮਤਲਬ ਕਿ ਮੋਟਰ ਮਾਟਰ ਬੰਦ ਹੋ ਗਈ, ਪਾਣੀ ਹੈ ਨਹੀਂ ਸੀ। ਤੇ ਟਰਾਲਾ ਜਿਹੜਾ ਆਪਾਂ ਗੁਰਦੁਆਰਾ ਸਾਹਿਬ ਲੈ ਗਏ ਹਾਂ, ਤੁਸੀਂ ਅੱਗੇ ਕਲਿੱਪਾਂ ਵੇਖ ਹੀ ਲਈਆਂ। ਤੇ ਹੁਣ ਜਾ ਕੇ ਟਰੈਕਟਰ ਰੈਡੀ ਕਰਨਾ, 11 ਵਜੇ ਨੂੰ ਗੁਰਦੁਆਰਾ ਸਾਹਿਬ ਪਹੁੰਚਾਉਣਾ ਤੇ ਜਾ ਕੇ ਤੁਹਾਨੂੰ ਮਿਲਦੇ ਆ। ਮੈਂ ਹੁਣ ਟਰੈਕਟਰ ਟਰੂਕਟਰ ਸਾਫ਼ ਕਰ ਲਾਂ, ਧੋ ਧਾ ਲਵਾਂ, ਬਾਕੀ ਉਹਨੂੰ ਜੋ ਸੁਰਖੀ ਬਿੰਦੀ ਲੱਗਣੀ ਤੁਹਾਨੂੰ ਪਤਾ ਹੀ ਆ, ਉਹ ਲਾ ਲੂ ਕੇ ਫੇਰ ਮਿਲਦੇ ਆ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਰੱਬ ਰਾਖਾ।